ਦੋ ਹੱਥ ਜੋੜ ਲਓ ਜੀ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਆਦਬ ਸਤਕਾਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਆਨੰਦਪੁਰ ਸਾਹਿਬ ਦੀ ਧਰਤੀ ਐ ਸਿੰਘਾਸਨ ਤੇ ਬੈਠੇ ਨੇ ਬਿਅੰਤ ਸੰਗਤਾਂ ਆ ਕੇ ਸਤਿਗੁਰ ਜੀ ਦੇ ਚਰਨਾਂ ਤੇ ਨਮਸ਼ਕਾਰ ਕਰਦੀਆਂ ਨੇ ਅੱਜ ਕੁਝ ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਨਮਸਕਾਰ ਕਰਕੇ ਦੋਵੇਂ ਹੱਥ ਜੋੜ ਕੇ ਖਲੋ ਜਾਂਦੇ ਨੇ ਇੰਨਾ ਸਿੱਖਾਂ ਦੇ ਵਿੱਚੋਂ ਜੋ ਮੁਖੀ ਸਿੱਖ ਸੀ ਉਹਨੇ ਹੱਥ ਜੋੜੇ ਹੋਏ ਨੇ ਅੱਖਾਂ ਲਗਾ ਸਤਿਗੁਰੂ ਅੱਜ ਸੰਗਤ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਮੈਂ ਬੜੀ ਜ਼ਰੂਰੀ ਬੇਨਤੀ ਕਰਦੀ ਹੈ ਅੱਜ ਮੈਂ ਆਪਣੇ ਇਲਾਕੇ ਦੀ ਸੰਗਤ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਬੜੀ ਜ਼ਰੂਰੀ ਬੇਨਤੀ ਕਰਨੀ ਹੈ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ ਹਾਂ ਭਾਈ ਕਹਿ ਕੀ ਕਹਿਣਾ ਚਾਹੁੰਨਾ ਸਤਿਗੁਰੂ ਜਦੋਂ ਕਈ ਵਾਰ ਅਸੀਂ ਆਪਣੇ ਘਰ ਕੋਈ ਕਾਰਜ ਦੀ ਅਰੰਭਤਾ ਕਰਦੇ ਹਾਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ ਉਹਦੇ ਵਿੱਚ ਕੋਈ ਨਾ ਕੋਈ ਵਿਗਨ ਪਿਆ ਜਾਂਦਾ ਹੈ हे ਗਰੀਬ ਨਿਵਾਜ ਸਤਿਗੁਰੂ ਜੀ ਕਿਰਪਾ ਕਰੋ ਅਸੀਂ ਕਲਯੁਗ ਜੀਵ ਹਾਂ ਸਾਨੂੰ ਕੋਈ ਇਹੋ ਜਿਹਾ ਢੰਗ ਦੱਸੋ ਪਿਤਾ ਜੀ ਕਿ ਸਾਡੇ ਕਾਰਜ ਦੇ ਵਿੱਚ ਸਾਡੇ ਕੰਮਕਾਰ ਦੇ ਵਿੱਚ ਕੋਈ ਵਿਗਨ ਨਾ ਪਵੇ। ਤਾਂ ਉਸ ਵੇਲੇ ਬਾਜਾ ਵਾਲੇ ਪ੍ਰੀਤਮ ਜੀ ਆਖਣ ਲੱਗੇ ਭਾਈ ਜੇ ਚਾਹੁੰਦੇ ਹੋ ਨਾ ਤੁਹਾਡੇ ਕਾਰਜ ਦੇ ਵਿੱਚ ਤੁਹਾਡੇ ਕੰਮਕਾਰ ਦੇ ਵਿੱਚ ਕੋਈ ਵਿਗਨ ਨਾ ਪਵੇ ਤਾਂ ਫਿਰ ਇਹ ਕੰਮ ਕਰਿਓ ਹੁਕਮ ਕਰੋ ਸਤਿਗੁਰੂ ਜੀ। ਸਤਿਗੁਰੂ ਜੀ ਕਹਿੰਦੇ ਭਾਈ ਪਹਿਲਾਂ ਅੰਮ੍ਰਿਤ ਵੇਲੇ ਜਾਗਣਾ ਹੈ। ਇਸ਼ਨਾਨ ਕਰਨਾ ਹੈ। ਤੁਹ ਕੁਝ ਕੁ ਸਮਾਂ ਪਹਿਲਾਂ ਨਾਮ ਜਪਣਾ ਹੈ ਆਓ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਇੱਕ ਦੋ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਫਿਰ ਅੱਗੋਂ ਸਤਿਗੁਰੂ ਜੀ ਨੇ ਕਿਵੇਂ ਉਹ ਸਿੱਖਾਂ ਨੂੰ ਸਮਤ ਦਿੱਤੀ ਨਾਲ ਨਾਲ ਸਤਿਗੁਰੂ ਸੇਵਾ ਲੈਣ ਦੀ ਸਤਿਨਾਮ ਵਾਹਿਗੁਰੂ ਸਤਿਨਾਮ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਗਰੀਬ ਨਵਾਜ਼ ਕਲਗੀਧਰ ਪ੍ਰੀਤਮ ਜੀ ਆਖ ਲੈ ਕੇ ਭਾਈ ਸਿੱਖੋ ਅੰਮ੍ਰਿਤ ਵੇਲੇ ਜਾਗਣਾ ਹੈ ਇਸ਼ਨਾਨ ਕਰਨਾ ਹੈ ਤੇ ਕੁਝ ਸਮਾਂ ਫਿਰ ਨਾਮ ਜਪਣਾ ਹੈ ਸਤ ਸੰਗਿਓ ਅਸੀਂ ਵੀ ਕਈ ਵਾਰ ਕਹਿੰਨੇ ਅਸੀਂ ਫਲਾਣਾ ਕੰਮ ਸ਼ੁਰੂ ਕੀਤਾ ਉਹ ਤੇ ਵਿਗਨ ਪੈ ਗਿਆ ਹੁਣ ਮਹਾਪੁਰਖਾਂ ਨੂੰ ਕਈ ਸਰੀਰ ਮਿਲਦੇ ਨੇ ਭਾਈ ਸਾਹਿਬ ਜੀ ਕੰਮ ਆਰੰਭ ਕਰੀਦਾ ਹੈ ਉੱਚ ਵਿਗਨ ਪੈ ਜਾਂਦਾ ਹੈ ਕੰਮ ਸਿਰੇ ਨਹੀਂ ਚੜਦਾ ਇਹ ਸਿੱਖਾਂ ਨੇ ਬੇਨਤੀ ਸਤਗੁਰੂ ਜੀ ਨੂੰ ਕੀਤੀ ਜਿਹੜਾ ਸਤਗੁਰੂ ਜੀ ਨੇ ਜਵਾਬ ਦਿੱਤਾ ਨਾ ਸਮੁੱਚੇ ਸੰਸਾਰ ਦਾ ਉੱਚ ਭਲਾ ਗਰਮਖੋ ਸਾਧਗੁਰ ਕਹਿੰਦੇ ਭਾਈ ਸਿੱਖੋ ਅਮਰਤ ਵੇਲੇ ਜਾਗਣਾ ਹੈ ਇਸ਼ਨਾਨ ਕਰਨਾ ਹੈ ਫਿਰ ਨਾਮ ਜਪਣਾ ਹੈ ਕੁਝ ਸਮਾਂ ਉਪਰੰਤ ਮਰਿਆਦਾ ਦੇ ਨਾਲ ਕਰਾ ਪ੍ਰਸ਼ਾਦ ਦੀ ਦੀਗ ਤਿਆਰ ਕਰਨੀ ਹੈ ਕਿ ਆਖੇ ਬੋਲੋ ਜੀ ਮਰਿਆਦਾ ਦੇ ਨਾਲ ਕਰਾ ਪ੍ਰਸ਼ਾਦ ਦੀ ਦੀਗ ਤਿਆਰ ਕਰਨੀ ਹੈ ਸਤ ਸੰਗਿਓ ਮੈਨੂੰ ਮਾਫ਼ ਕਰਿਓ ਅਸੀਂ ਵੀ ਕਈ ਵਾਰ ਖਰਾਬ ਸ਼ਾਦੀ ਦੀਗ ਤਿਆਰ ਕਰਦੇ ਆ ਵਿੱਚ ਗੱਲਾਂ ਕਰਦੇ ਆ ਕਿਸੇ ਨੂੰ ਆਵਾਜ਼ ਦਿੰਨੇ ਫੁਲਾਨੀ ਚੀਜ਼ ਮੈਨੂੰ ਫਰਾਈ ਖੰਡ ਵਾਲਾ ਡੱਬਾ ਕਿੱਥੇ ਆ ਘਿਓ ਵਾਲਾ ਡੱਬਾ ਕਿੱਥੇ ਹੈ ਅਜੇ ਪਾਣੀ ਗਰਮ ਹੋਇਆ ਕਿ ਨਹੀਂ ਹੋਇਆ ਵਿੱਚ ਗੱਲਾਂ ਕਰਦੇ ਆ ਭਾਗਾਂ ਵਾਲੇ ਇੱਥੇ ਸੱਤ ਨੂੰ ਆਖਿਆ ਮर्याਦਾ ਦੇ ਨਾਲ ਖਰਾਬ ਸ਼ਾਦੀ ਦੀਗ ਤਿਆਰ ਕਰਨੀ ਹੈ ਜੇ ਚਾਹੁੰਦੇ ਹੋ ਨਾ ਕੰਮ ਸਿੱਧੇ ਚੜ ਜਾਵੇ ਮर्याਦਾ ਕੀ ਹੈ ਗੁਰਮਖ ਜੋ ਜੋ ਸਮਾਨ ਚਾਹੀਦਾ ਹੈ ਖੰਡ ਆਟਾ ਘਿਓ ਜਲ ਇਹ ਪਹਿਲਾਂ ਹੀ ਕੋਲ ਰੱਖ ਲੋ ਜਿਸ ਵੇਲੇ ਅੱਗ ਦੇ ਉੱਪਰ ਕਰਾਈ ਰੱਖਣੀ ਹੈ ਨਾ ਨਾਲ ਹੀ ਜਪਜੀ ਸਾਹਿਬ ਦੀ ਬਾਣੀ ਦੀ ਅਰੰਭਤਾ ਹੋ ਜਾਵੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜ 19 ਸਹਿਬ ਹੰਗੁਰ ਪ੍ਰਸਾਦ ਜਪ ਆਜ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਪ੍ਰੇਮਤ ਜਪਜੀ ਸਾਹਿਬ ਦਾ ਪਾਠ ਨਾਲ ਕਰਨਾ ਹੈ ਫਿਰ ਦੀਗ ਬਣ ਕੇ ਤਿਆਰ ਹੋ ਜਾਵੇ ਨਾ ਫਿਰ ਆਨੰਦ ਸਹਿਬ ਜੀ ਦਾ ਪਾਠ ਕਰਨਾ ਹੈ ਗੁਰੂ ਅਮਰਦਾਸ ਪਿਤਾ ਜੀ ਬਲੋ ਉਚਾਰਨ ਕੀਤੀ ਬਾਣੀ ਆਨੰਦ ਸਹਿਬ ਪ੍ਰੇਮ ਦੇ ਨਾਲ ਅਨੰਤ ਸਦਾ ਪਾਠ ਕਰਨਾ ਹੈ ਫਿਰ ਸਤਗੁਰ ਦੇ ਚਰਨਾਂ ਦੇ ਵਿੱਚ ਪਰਮੇਸ਼ਰ ਦੇ ਚਰਨ ਅਰਦਾਸ ਬੇਨਤੀ ਕਰਨੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੇ ਮਰਿਆਦਾ ਦੇ ਨਾਲ ਕੋਈ ਕਾਰਜ ਆਰੰਭ ਕਰਨ ਤੋਂ ਪਹਿਲਾਂ ਐਦਾਂ ਅਰਦਾਸ ਕਰੋਗੇ ਨਾ ਦੇਗ ਤਿਆਰ ਕਰਕੇ ਫਿਰ ਤੁਹਾਡਾ ਕੰਮ ਕਦੀ ਰੁਕੇਗਾ ਨਹੀਂ ਤੁਹਾਡੇ ਸਾਰੇ ਕੰਮ ਫਿਰ ਗੁਰਨਾਨਕ ਜੀ ਨੂੰ ਆਪ ਸਵਾਰਨੇ ਪੈਣਗੇ ਤੁਸੀਂ ਪ੍ਰੇਮ ਦੇ ਨਾਲ ਦੇਗ ਤਿਆਰ ਕਰਨੀ ਹੈ ਬਿਰਿਆਦਾ ਦੇ ਵਿੱਚ ਪ੍ਰੇਮ ਦੇ ਨਾਲ ਬਾਣੀ ਪੜ੍ਹਨੀ ਹੈ ਭਾਗਾਂ ਵਾਲਿਓ ਵੇਖੋ ਸਤਗੁਰ ਨੇ ਕਿਵੇਂ ਸਮੱਤ ਦਿੱਤੀ ਕਿਵੇਂ ਸੋਜੀ ਬਖਸ਼ੀ ਕੇਵਲ ਤੇ ਕੇਵਲ ਉਹ ਸਿੱਖਾਂ ਨੂੰ ਸੋਜੀ ਨਹੀਂ ਦਿੱਤੀ ਸਮੁੱਚੇ ਸੰਸਾਰ ਦੀ ਝੋਲੀ 'ਚ ਇਹ ਸੋਜੀ ਪਾ ਦਿੱਤੀ